ਬਸੰਤੁ ਮਹਲਾ ਤੀਜਾ ਘਰ ਪਹਿਲਾ ਦੁਤੁਕੇ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਮਹਾ ਰੁੱਤੀ ਮਹਿ ਸਦ ਬਸੰਤ, ਜਿਤ ਹਰਿਆ ਸਭ ਜੀਅ ਜੰਤ। ਕਿਆ ਹਉ ਆਖਾਂ ਕਿਰਮ ਜੰਤ, ਤੇਰਾ ਕਿਨੇ ਨ ਪਾਇਆ। ਆਦਿ ਅੰਤਿ ਤੈ ਸਾਹਿਬ ਕੀ ਕਰੇ ਸੇਵ, ਪਰਮ ਸੁਖ ਪਾਵੇ ਆਤਮ ਦੇਵ। ਰਹਾਉ। ਕਰਮ ਹੋਵੇ ਤਾਂ ਸੇਵਾ ਕਰੇ, ਗੁਰ ਪ੍ਰਸਾਦੀ ਜੀਵਤ ਮਰੇ। ਅਨਦਿਨ ਸਾਚ ਨਾਮ ਉਚਰੇ, ਇਨ ਬਿਧਿ ਪ੍ਰਾਣੀ ਦੁੱਤਰ ਤਰੇ। ਬਿਖ ਅੰਮ੍ਰਿਤ ਕਰਤਾਰ ਉਪਾਏ, ਸੰਸਾਰ ਬਿਖ ਕੋ ਦੁਇ ਫਲ ਲਾਏ। ਆਪੇ ਕਰਤਾ ਕਰੇ ਕਰਾਏ, ਜੋ ਤਿਸ ਭਾਵੇ ਤਿਸੇ ਖੁਆਏ। ਨਾਨਕ ਜਿਸਨੋ ਨਦਰ ਕਰੇ, ਅੰਮ੍ਰਿਤ ਨਾਮ ਆਪੇ ਦੇ। ਬਿਖਿਆ ਕੀ ਬਾਸਨਾ ਮਨਿ ਕਰੇ, ਆਪਣਾ ਭਾਣਾ ਆਪ ਕਰੇ। ਬਸੰਤੁ ਮਹਲਾ ਤੀਜਾ। ਰਾਤੇ ਸਾਹੇ ਚ ਰਾਤੇ ਸਾਚ ਹਰਿ ਨਾਮ ਨਿਹਾਲਾ, ਦਇਆ ਕਰੋ ਪ੍ਰਭ ਦੀਨ ਦਿਆਲਾ। ਤਿਸ ਬਿਨ ਅਵਰ ਨਹੀਂ ਮੈਂ ਕੋਇ, ਜਿਉ ਭਾਵੇ ਤਿਉ ਰਾਖੇ ਸੋਇ। ਗੁਰ ਗੋਪਾਲ ਮੇਰੇ ਮਨ ਭਾਏ, ਰਹਿ ਨ ਸਕੋ ਦਰਸ਼ਨ ਦੇਖੇ ਬਿਨ ਸਹਿਜ ਮਿਲੋ ਗੁਰ ਮੇਲ ਮਿਲਾਏ। ਰਹਾਉ। ਇਹੋ ਮਨ ਲੋਭੀ ਲੋਭ ਲੁਭਾਨਾ, ਰਾਮ ਵਿਸਾਰ ਬਹੁਰ ਪਛਤਾਨਾ। ਬਿਛੁਰਤ ਮਿਲਾਏ ਗੁਰ ਸੇਵ ਰਾਂਗੇ, ਹਰਿ ਨਾਮ ਦੀਓ ਮਸਤਕ ਵਡਭਾਗੇ। ਪਉਣ ਪਾਣੀ ਕੀ ਇਹ ਦੇਹ ਸਰੀਰਾ, ਹਉਮੈ ਰੋਗ ਕਠਿਨ ਤਨ ਪੀਰਾ। ਗੁਰਮੁਖ ਰਾਮ ਨਾਮ ਦਾਰੂ ਗੁਣ ਗਾਇਆ, ਕਰ ਕਿਰਪਾ ਗੁਰ ਰੋਗ ਗਵਾਇਆ। ਚਾਰ ਨਦੀਆਂ ਅਗਨੀ ਧਨ ਚਾਰੇ, ਤ੍ਰਿਸ਼ਨਾ ਜਲਤ ਜਲੇ ਅਹੰਕਾਰੇ। ਗੁਰ ਰਾਖੇ ਵਡਭਾਗੀ ਤਾਰੇ, ਜਨ ਨਾਨਕ ਉਰ ਹਰਿ ਅੰਮ੍ਰਿਤ ਧਾਰੇ। ਬਸੰਤੁ ਮਹਲਾ ਤੀਜਾ। ਹਰਿ ਸੇਵਾ ਸੋ ਹਰਿ ਕਾ ਲੋਗ, ਸਾਚ ਸਹਿਜ ਕਦੇ ਨ ਹੋਵੇ ਸੋਗ। ਮਨਮੁਖ ਮੂਏ ਨਾਹੀ ਹਰਿ ਮਨ ਮਾਹੇ, ਮਰ ਮਰ ਜੰਮੇ ਭੀ ਮਰ ਜਾਹੇ। ਸੇ ਜਨ ਜੀਵੇ ਜਿਨ ਹਰਿ ਮਨ ਮਾਹੇ, ਸਾਚ ਸਮਾਲੇ ਸਾਚ ਸਮਾਹੇ। ਰਹਾਉ। ਹਰਿ ਨ ਸੇਵੇ ਤੇ ਹਰਿ ਤੇ ਦੂਰ, ਦਸੰਤਰ ਭਵੇ ਸਿਰ ਪਾਵੇ ਧੂਰ। ਹਰਿ ਆਪੇ ਜਨ ਲੀਏ ਲਾਏ, ਤਿਨ ਸਦਾ ਸੁਖ ਹੈ ਤਿਲ ਨ ਤਮਾਏ। ਨਦਰ ਕਰੇ ਚੂਕੇ ਅਭਿਮਾਨ, ਸਾਚੀ ਦਰਗਹਿ ਪਾਵੇ ਮਾਨ। ਹਰਿ ਜੀਉ ਵੇਖੇ ਸਦ ਹਜੂਰ, ਗੁਰ ਕੇ ਸ਼ਬਦ ਰਹਿਆ ਭਰਪੂਰ। ਜੀਅ ਜੰਤ ਕੀ ਕਰੇ ਪ੍ਰਤਿਪਾਲ, ਗੁਰ ਪ੍ਰਸਾਦੀ ਸਦ ਸਮਾਲ। ਦਰ ਸਾਚੇ ਪਤ ਸਿਉ ਘਰ ਜਾਏ, ਨਾਨਕ ਨਾਮ ਵਡਾਈ ਪਾਏ। ਬਸੰਤੁ ਮਹਲਾ ਤੀਜਾ। ਅੰਤਰ ਪੂਜਾ ਮਨ ਤੇ ਹੋਏ, ਏਕੋ ਵੇਖੇ ਔਰ ਨ ਕੋਏ। ਦੂਜੇ ਲੋਕੀ ਬਹੁਤ ਦੁਖ ਪਾਇਆ, ਸਤਿਗੁਰ ਮੈਨੂੰ ਏਕ ਦਿਖਾਇਆ। ਮੇਰਾ ਪ੍ਰਭ ਮੌਲਿਆ ਸਦ ਬਸੰਤ, ਇਹੋ ਮਨ ਮੌਲਿਆ ਗਾਏ ਗੁਣ।
ਗੋਬਿੰਦ। ਰਹਾਉ। ਗੁਰ ਪੁੱਛੋ ਤੁਮ ਕਰੋ ਵਿਚਾਰ, ਤਾਂ ਪ੍ਰਭ ਸਾਚੇ ਲਗੇ ਪਿਆਰ। ਆਪ ਛੋਡਿ ਹੋਏ ਦਾਸਤ ਭਾਏ, ਤਉ ਜਗ ਜੀਵਨ ਵਸੇ ਮਨਿ ਆਏ। ਭਗਤ ਕਰੇ ਸਦ ਵੇਖੇ ਹਜੂਰ, ਮੇਰਾ ਪ੍ਰਭ ਸਦ ਰਿਹਾ ਭਰਪੂਰ। ਇਸ ਭਗਤੀ ਕਾ ਕੋਈ ਜਾਣੈ ਭੇਉ, ਸਭ ਮੇਰਾ ਪ੍ਰਭ ਆਤਮ ਦੇਉ। ਆਪੇ ਸਤਿਗੁਰ ਮੇਲ ਮਿਲਾਏ, ਜਗ ਜੀਵਨ ਸਿਉ ਆਪ ਚਿਤਿ ਲਾਏ। ਮਨ ਤਨ ਹਰਿਆ ਸਹਿਜ ਸੁਭਾਏ, ਨਾਨਕ ਨਾਮ ਰਹੇ ਲਿਵ ਲਾਏ। ਬਸੰਤੁ ਮਹਲਾ ਤੀਜਾ। ਭਗਤ ਵਛਲ ਹਰਿ ਵਸੇ ਮਨਿ ਆਏ, ਗੁਰ ਕਿਰਪਾ ਤੇ ਸਹਿਜ ਸੁਭਾਏ। ਭਗਤ ਕਰੇ ਵਿੱਚੋਂ ਆਪ ਖੋਏ, ਤਦ ਹੀ ਸਾਚ ਮਿਲਾਵਾ ਹੋਏ। ਭਗਤ ਸੋਹੇ ਸਦਾ ਹਰਿ ਪ੍ਰਭ ਦੁਆਰ, ਗੁਰ ਕੇ ਹੇਤ ਸਾਚੇ ਪ੍ਰੇਮ ਪਿਆਰ। ਰਹਾਉ। ਭਗਤ ਕਰੇ ਸੋ ਜਨ ਨਿਰਮਲ ਹੋਏ, ਗੁਰ ਸ਼ਬਦੀ ਵਿੱਚੋਂ ਹਉਮੈ ਖੋਏ। ਹਰਿ ਜੀਉ ਆਪ ਵਸੇ ਮਨਿ ਆਏ, ਸਦਾ ਸ਼ਾਂਤ ਸੁਖ ਸਹਿਜ ਸਮਾਏ। ਸਾਚ ਰਤੇ ਤਿਨ ਸਦ ਬਸੰਤ, ਮਨ ਤਨ ਹਰਿਆ ਰਵ ਗੁਣ ਗੋਵਿੰਦ। ਬਿਨ ਨਾਮੈ ਸੂਕਾ ਸੰਸਾਰ, ਅਗਨ ਤ੍ਰਿਸ਼ਨਾ ਜਲੇ ਵਾਰੋ ਵਾਰ। ਸੋਈ ਕਰੇ ਜੇ ਹਰਿ ਜੀਉ ਭਾਵੇ, ਸਦਾ ਸੁਖ ਸਰੀਰ ਭਾਣੇ ਚਿਤਿ ਲਾਵੇ। ਆਪਣਾ ਪ੍ਰਭ ਸੇਵੇ ਸਹਿਜ ਸੁਭਾਏ, ਨਾਨਕ ਨਾਮ ਵਸੇ ਮਨਿ ਆਏ। ਬਸੰਤੁ ਮਹਲਾ ਤੀਜਾ। ਮਾਇਆ ਮੋਹ ਸ਼ਬਦ ਜਲਾਏ, ਮਨ ਤਨ ਹਰਿਆ ਸਤਿਗੁਰ ਪਾਏ। ਸਫਲਿਓ ਬਿਰਖ ਹਰਿ ਕੇ ਦੁਆਰ, ਸਾਚੀ ਬਾਣੀ ਨਾਮ ਪਿਆਰ। ਏ ਮਨ ਹਰਿਆ ਸਹਿਜ ਸੁਭਾਏ, ਸੱਚ ਫਲ ਲਾਗੇ ਸਤਿਗੁਰ ਪਾਏ। ਰਹਾਉ। ਆਪੇ ਨੇੜੇ ਆਪੇ ਦੂਰ, ਗੁਰ ਕੇ ਸ਼ਬਦ ਵੇਖੇ ਸਦ ਹਜੂਰ। ਛਾਪ ਘਣੀ ਫੂਲੀ ਬਨਰਾਏ, ਗੁਰਮੁਖ ਬਿਗਸੇ ਸਹਿਜ ਸੁਭਾਏ। ਅਨਦਿਨ ਕੀਰਤਨ ਕਰੇ ਦਿਨ ਰਾਤ, ਸਤਿਗੁਰ ਗਵਾਈ। ਵਿੱਚੋਂ ਜੂਠ ਭਰਾਂਤ ਪਰਪੰਚ ਵੇਖ ਰਿਹਾ ਬਿਸਮਾਦ। ਗੁਰਮੁਖ ਪਾਈਏ ਨਾਮ ਪ੍ਰਸਾਦਿ। ਆਪੇ ਕਰਤਾ ਸਭ ਰਸ ਭੋਗ, ਜੋ ਕਿਛ ਕਰੇ ਸੋਈ ਪਰਹੋਗ। ਵੱਡਾ ਦਾਤਾ ਤਿਲ ਨ ਤਮਾਏ, ਨਾਨਕ ਮਿਲੀਏ ਸ਼ਬਦ ਕਮਾਏ। ਬਸੰਤੁ ਮਹਲਾ ਤੀਜਾ। ਪੂਰੇ ਭਾਗ ਸਚ ਕਾਰ ਕਮਾਵੇ, ਏਕੋ ਚੇਤੇ ਫਿਰ ਜੋਨ ਨ ਆਵੇ। ਸਫਲ ਜਨਮ ਇਸ ਜਗ ਮੈਂ ਆਇਆ, ਸਾਚ ਨਾਮ ਸਹਿਜ ਸਮਾਇਆ। ਗੁਰਮੁਖ ਕਾਰ ਕਰੋ ਲਿਵ ਲਾਏ, ਹਰਿ ਨਾਮ ਸੇਵੋ ਵਿੱਚੋਂ ਆਪ ਗਵਾਏ। ਰਹਾਉ। ਤਿਸ ਜਨ ਕੀ ਹੈ ਸਾਚੀ ਬਾਣੀ, ਗੁਰ ਕੇ ਸ਼ਬਦ ਜਗ ਮਾਹਿ ਸਮਾਣੀ। ਚਹੁ ਜੁਗ ਪਸਰੀ ਸਾਚੀ ਹੋਏ ਸੋਏ, ਨਾਮ ਰਤਾ ਜਨ ਪ੍ਰਗਟ ਹੋਏ। ਇਕ ਸਾਚੇ ਸ਼ਬਦ ਰਹੇ ਲਿਵ ਲਾਏ, ਸੇ ਜਨ ਸਾਚੇ ਸਾਚੇ ਭਾਏ। ਸਾਚ ਧਿਆਇਨ ਦੇਖ ਹਜੂਰ, ਸੰਤ ਜਨਾ ਕੀ ਪਗ ਪੰਕਜ ਧੂਰ। ਏਕੋ ਕਰਤਾ ਅਵਰ ਨ ਕੋਇ, ਗੁਰ ਸ਼ਬਦੀ ਮਿਲਾਵਾ ਹੋਏ। ਜਿਨ ਸੱਚ ਸੇਵਿਆ ਤਿਨ ਰਸ ਪਾਇਆ, ਨਾਨਕ ਸਹਿਜੇ ਨਾਮ ਸਮਾਇਆ। ਬਸੰਤੁ ਮਹਲਾ ਤੀਜਾ। ਭਗਤ ਕਰੇ ਜਨ ਦੇਖ ਹਜੂਰ, ਸੰਤ ਜਨਾ ਕੀ ਪਗ ਪੰਕਜ ਧੂਰ। ਹਰਿ ਸੇਤੀ ਸਦ ਰਹੇ ਲਿਵ ਲਾਏ, ਪੂਰੇ ਸਤਿਗੁਰ ਦੀਆ ਬੁਝਾਏ। ਦਾਸਾ ਕਾ ਦਾਸ ਵਿਰਲਾ ਕੋਈ ਹੋਏ, ਊਤਮ ਪਦਵੀ ਪਾਵੇ ਸੋਏ। ਰਹਾਉ। ਏਕੋ ਸੇਵੋ ਅਵਰ ਨ ਕੋਇ, ਜਿਤ ਸੇਵੀਏ ਸਦਾ ਸੁਖ ਹੋਏ। ਨਾ ਉਹ ਮਰੇ ਨ ਆਵੇ ਜਾਏ, ਤਿਸ ਬਿਨ ਅਵਰ ਸੇਵੀ ਕਿਉ ਮਾਏ। ਸੇ ਜਨ ਸਾਚੇ ਜਿਨੀ ਸਾਚ ਪਛਾਣਿਆ, ਆਪ ਮਾਰ ਸਹਿਜੇ ਨਾਮ ਸਮਾਣਿਆ। ਗੁਰਮੁਖ ਨਾਮ ਪ੍ਰਾਪਤ ਹੋਏ, ਮਨ ਨਿਰਮਲ ਨਿਰਮਲ ਸੱਚ ਸੋਏ। ਜਿਨ ਗਿਆਨ ਕੀਆ ਤਿਸ ਹਰਿ ਤੂੰ ਜਾਣ, ਸਾਚ ਸ਼ਬਦ ਪ੍ਰਭ ਏਕ ਸਿਆਣ। ਹਰਿ ਰਸ ਚਾਖੇ ਤਾਂ ਸੁਧ ਹੋਏ, ਨਾਨਕ ਨਾਮ ਰਤੇ ਸੱਚ ਸੋਏ। ਬਸੰਤੁ ਮਹਲਾ ਤੀਜਾ। ਨਾਮ ਰਤੇ ਕੁਲਾਂ ਕਾ ਕਰੇ ਉਧਾਰ, ਸਾਚੀ ਬਾਣੀ ਨਾਮ ਪਿਆਰ। ਮਨਮੁਖ ਭੂਲੇ ਕਾਹੇ ਆਏ, ਨਾਮੋ ਭੂਲੇ ਜਨਮ ਗਵਾਏ। ਜੀਵਤ ਮਰੇ ਮਰ ਮਰਨ ਸੁਆਰੇ, ਗੁਰ ਕੇ ਸ਼ਬਦ ਸਾਚ ਉਰ ਧਾਰੇ। ਰਹਾਉ। ਗੁਰਮੁਖ ਸੱਚ ਭੋਜਨ ਪਵਿੱਤ ਸਰੀਰਾ, ਮਨ ਨਿਰਮਲ ਸਦ ਗੁਣੀ ਗਹੀਰਾ। ਜੰਮੇ ਮਰੇ ਨ ਆਵੇ ਜਾਏ, ਗੁਰ ਪ੍ਰਸਾਦੀ ਸਾਚ ਸਮਾਏ। ਸਾਚਾ ਸੇਵ ਸਾਚ ਪਛਾਣੇ, ਗੁਰ ਕੇ ਸ਼ਬਦ ਹਰਿ ਦਰ ਨਿਸਾਣੇ। ਦਰ ਸਾਚੇ ਸੱਚ ਸੋਭਾ ਹੋਏ, ਨਿਜ ਘਰ ਵਾਸਾ ਪਾਵੇ ਸੋਏ। ਆਪ ਭੁੱਲ ਸੱਚਾ ਸੱਚ ਸੋਏ, ਹੋਰ ਸਭ ਭੂਲੇ ਦੂਜੇ ਪਤ ਖੋਏ। ਸਾਚਾ ਸੇਵ ਸਾਚੀ ਬਾਣੀ, ਨਾਨਕ ਨਾਮੇ ਸਾਚ ਸਮਾਣੀ। ਬਸੰਤੁ ਮਹਲਾ ਤੀਜਾ। ਬਿਨ ਕਰਮਾ ਸਭ ਭਰਮ ਭੁਲਾਈ, ਮਾਇਆ ਮੋਹ ਬਹੁਤ ਦੁਖ ਪਾਈ। ਮਨਮੁਖ ਅੰਧੇ ਠੌਰ ਨ ਪਾਈ, ਬਿਸਟਾ ਕਾ ਕੀੜਾ ਬਿਸਟਾ ਮਾਹਿ ਸਮਾਈ। ਹੁਕਮ ਮੰਨੇ ਸੋ ਜਨ ਪਰਵਾਣ, ਗੁਰ ਕੇ ਸ਼ਬਦ ਨਾਮ ਨਿਸਾਨ। ਰਹਾਉ। ਸਾਚ ਰਤੇ ਜਿਨਾ ਧੁਰ ਲਿਖ ਪਾਇਆ, ਹਰਿ ਕਾ ਨਾਮ ਸਦਾ ਮਨ ਭਾਇਆ। ਸਤਿਗੁਰੂ ਕੀ ਬਾਣੀ ਸਦਾ ਸੁਖ ਹੋਈ ਸਤਿਗੁਰੂ ਕੀ ਬਾਣੀ ਸਦਾ ਸੁਖ ਹੋਏ, ਜੋਤੀ ਜੋਤ ਮਿਲਾਏ ਸੋਏ। ਏਕ ਨਾਮ ਤਾਰੇ ਸੰਸਾਰ, ਗੁਰ ਪ੍ਰਸਾਦੀ ਨਾਮ ਪਿਆਰ। ਬਿਨ ਨਾਮੇ ਮੁਕਤ ਕਿਨੇ ਨ ਪਾਈ, ਗੁ ਪੂਰੇ ਗੁਰ ਤੇ ਨਾਮ ਪੱਲੇ ਪਾਈ। ਸੋ ਬੂਝੇ ਜਿਸ ਆਪ ਬੁਝਾਏ, ਸਤਿਗੁਰ ਸੇਵਾ ਨਾਮ ਦ੍ਰਿੜ੍ਹਾਏ। ਜਿਨ ਇਕ ਜਾਤਾ ਸੇ ਜਨ ਪਰਵਾਣ, ਨਾਨਕ ਨਾਮ ਰਤੇ ਦਰ ਨਿਸਾਨ। ਬਸੰਤੁ ਮਹਲਾ ਤੀਜਾ। ਕਿਰਪਾ ਕਰੇ ਸਤਿਗੁਰੂ ਮਿਲਾਏ, ਆਪੇ ਆਪ ਵਸੇ ਮਨਿ ਆਏ। ਨਿਹਚਲ ਮਤਿ ਸਦਾ ਮਨ ਧੀਰਾ ਧੀਰ ਨਿਹਚਲ ਮਤਿ ਸਦਾ ਮਨ ਧੀਰ, ਹਰਿ ਗੁਣ ਗਾਵੇ ਗੁਣੀ ਗਹੀਰ। ਨਾਮੋ ਭੂਲੇ ਮਰੇ ਬਿਖ ਖਾਏ, ਬਿਰਥਾ ਜਨਮ ਫਿਰ ਆਵੇ ਜਾਏ। ਰਹਾਉ। ਬਹੁ ਭੇਖ ਕਰੇ ਮਨ ਸ਼ਾਂਤ ਨ ਹੋਏ, ਬਹੁ ਅਭਿਮਾਨ ਆਪਣੀ ਪਤ ਖੋਏ। ਸੇ ਵਡਭਾਗੀ ਜਿਨ ਸ਼ਬਦ ਪਛਾਣਿਆ, ਬਾਹਰ ਜਾਂਦਾ ਘਰ ਮੈਂ ਆਣਿਆ। ਘਰ ਮੈਂ ਵਸਤ ਅਗੰਮ ਅਪਾਰਾ, ਗੁਰਮਤਿ ਖੋਜੇ ਸ਼ਬਦ ਵਿਚਾਰਾ। ਨਾਮ ਨਵ ਨਿਧਿ ਪਾਈ ਘਰ ਹੀ ਮਾਹੇ, ਸਦਾ ਰੰਗ ਰਾਤੇ ਸੱਚ ਸਮਾਹੇ। ਆਪ ਕਰੇ ਕਿਛ ਕਰਨ ਨ ਜਾਏ, ਆਪੇ ਭਾਵੇ ਲਏ ਮਿਲਾਏ। ਤਿਸ ਦੇ ਨੇੜੇ ਨਾਹੀ ਕੋ ਦੂਰ, ਨਾਨਕ ਨਾਮ ਰਹਿਆ ਭਰਪੂਰ। ਬਸੰਤੁ ਮਹਲਾ ਤੀਜਾ। ਗੁਰ ਸ਼ਬਦੀ ਹਰਿ ਚੇਤ ਸੁਭਾਏ, RAM ਨਾਮ ਰਸ ਰਹੇ ਅਘਾਏ। ਕੋਟਿ ਕੋਟੰਤਰ ਕੇ ਪਾਪ ਜਲ ਜਾਹੇ, ਜੀਵਤ ਮਰੇ ਹਰਿ ਨਾਮ ਸਮਾਏ। ਹਰਿ ਕੀ ਦਾਤ ਹਰਿ ਜੀਉ ਜਾਣੇ, ਗੁਰ ਕੇ ਸ਼ਬਦ ਇਹੋ ਮਨ ਮੌਲਿਆ, ਹਰਿ ਗੁਣ ਦਾਤਾ ਨਾਮ ਵਖਾਣੇ। ਰਹਾਉ। ਭਗਵੇਂ ਵੇਸ ਭਰਮ ਮੁਕਤ ਨ ਹੋਏ, ਬਹੁ ਸੰਜਮ ਸ਼ਾਂਤ ਨ ਪਾਵੇ ਕੋਇ। ਗੁਰਮਤਿ ਨਾਮ ਪ੍ਰਾਪਤ ਹੋਏ, ਵਡਭਾਗੀ ਹਰਿ ਪਾਵੇ ਸੋਇ। ਕਲ ਮਹਿ ਰਾਮ ਨਾਮ ਵਡਿਆਈ, ਗੁਰ ਪੂਰੇ ਤੇ ਪਾਇਆ ਜਾਈ। ਨਾਮ ਰਤੇ ਸਦਾ ਸੁਖ ਪਾਈ, ਬਿਨ ਨਾਮੇ ਹਉਮੈ ਜਲ ਜਾਈ। ਵਡਭਾਗੀ ਹਰਿ ਨਾਮ ਵਿਚਾਰਾ, ਛੂਟੇ ਰਾਮ ਨਾਮ ਦੁਖ ਸਾਰਾ। ਹਿਰਦੇ ਵਸਿਆ ਸੋ ਬਾਹਰ ਪਸਾਰਾ, ਨਾਨਕ ਜਾਣੈ ਸਭ ਉਪਾਵਣਹਾਰਾ। ਬਸੰਤੁ ਮਹਲਾ ਤੀਜਾ ਇਕ ਤੁਕੇ। ਤੇਰਾ ਕੀਆ ਕਿਰਮ ਜੰਤ ਦੇਹ ਤੈ ਜਾਪੀ, ਆਦਿ ਅੰਤ ਗੁਣ ਆਖ ਵਿਚਾਰੀ। ਮੇਰੀ ਮਾਏ ਹਰਿ ਜਪ ਹਰਿ ਕੇ ਲੱਗੋ ਪਾਏ। ਰਹਾਉ। ਗੁਰ ਪ੍ਰਸਾਦਿ ਲਾਗੇ ਨਾਮ ਸੁਆਦ, ਕਾਹੇ ਜਨਮ ਗਵਾਉ ਵੈਰ ਵਾਦ। ਗੁਰ ਕਿਰਪਾ ਕੀਨੀ ਚੂਕਾ ਅਭਿਮਾਨ, ਸਹਿਜ ਭਾਏ ਪਾਇਆ ਹਰਿ ਨਾਮ। ਉਤਮ ਊਚਾ ਸ਼ਬਦ ਕਾਮ, ਨਾਨਕ ਵਖਾਣੇ ਸਾਚ ਨਾਮ। ਬਸੰਤੁ ਮਹਲਾ ਤੀਜਾ। ਬਨਸਪਤ ਮੌਲੀ ਚੜ੍ਹਿਆ ਬਸੰਤ, ਇਹੋ ਮਨ ਮੌਲਿਆ ਸਤਿਗੁਰੂ ਸੰਗ ਤੁਮ। ਸਾਚ ਧਿਆਉ ਮੁਗਧ ਮਨਾ, ਤਾਂ ਸੁਖ ਪਾਵੋ ਮੇਰੇ ਮਨਾ। ਰਹਾਉ। ਇਤ ਮਨ ਮੌਲੀਏ ਭਇਆ ਅਨੰਦ, ਅੰਮ੍ਰਿਤ ਫਲ ਪਾਇਆ ਨਾਮ ਗੋਬਿੰਦ। ਏਕੋ ਏਕ ਸਭ ਆਖ ਵਖਾਣੇ, ਹੁਕਮ ਬੂਝੇ ਤਾਂ ਏਕੋ ਜਾਣੇ। ਕਹਿਤ ਨਾਨਕ ਹਉਮੈ ਕਹੇ ਨ ਕੋਇ, ਆਖਣ ਵੇਖਣ ਸਭ ਸਾਹਿਬ ਤੇ ਹੋਏ। ਬਸੰਤੁ ਮਹਲਾ ਤੀਜਾ। ਸਭ ਜੁਗ ਤੇਰੇ ਕੀਤੇ ਹੋਏ, ਸਤਿਗੁਰ ਭੇਟੇ ਮਤਿ ਬੁੱਧ ਹੋਏ। ਹਰਿ ਜੀਉ ਆਪੇ ਲੇਹੁ ਮਿਲਾਏ, ਗੁਰ ਕੇ ਸ਼ਬਦ ਸਚ ਨਾਮ ਸਮਾਏ। ਰਹਾਉ। ਮਨ ਬਸੰਤ ਹਰੇ ਸਭ ਲੋਏ, ਫਲੇ ਫੁਲੀਏ ਰਾਮ ਨਾਮ ਸੁਖ ਹੋਏ। ਸਦਾ ਬਸੰਤ ਗੁਰ ਸ਼ਬਦ ਵਿਚਾਰੇ, ਰਾਮ ਨਾਮ ਰਾਖੇ ਉਰ ਧਾਰੇ। ਮਨ ਬਸੰਤ ਧੰਨ ਮਨ ਹਰਿਆ ਹੋਏ, ਨਾਨਕ ਇਹੋ ਧਨ ਬਿਰਖ ਰਾਮ ਨਾਮ ਫਲ ਪਾਏ ਸੋਏ। ਬਸੰਤੁ ਮਹਲਾ ਤੀਜਾ। ਤਿਨ ਬਸੰਤ ਜੋ ਹਰਿ ਗੁਣ ਗਾਏ, ਪੂਰੇ ਭਾਗ ਹਰਿ ਭਗਤ ਕਰਾਏ। ਇਸ ਮਨ ਕੋ ਬਸੰਤ ਕੀ ਲਗੇ ਨ ਸੋਏ, ਇਹੋ ਮਨ ਜਲਿਆ ਦੂਜੇ ਦੋਏ। ਰਹਾਉ। ਇਹੋ ਮਨ ਧੰਦੇ ਬਾਂਧਾ ਕਰਮ ਕਮਾਏ, ਮਨ ਮਾਇਆ ਮੂਠਾ ਸਦਾ ਬਿਲ ਲਾਏ। ਇਹੋ ਮਨ ਛੂਟੇ ਜਾਂ ਸਤਿਗੁਰ ਭੇਟੇ, ਜਮ ਕਾਲ ਕੀ ਫਿਰ ਆਵੇ ਨ ਫੇਟੇ। ਇਹੋ ਮਨ ਛੂਟਾ ਗੁਰ ਲੀਆ ਛਡਾਏ, ਨਾਨਕ ਮਾਇਆ ਮੋਹ ਸ਼ਬਦ ਜਲਾਏ। ਬਸੰਤੁ ਮਹਲਾ ਤੀਜਾ। ਬਸੰਤ ਚੜ੍ਹਿਆ ਫੂਲੀ ਬਨਰਾਏ, ਇਹ ਜੀਅ ਜੰਤ ਫੂਲੇ ਹਰਿ ਚਿਤ ਲਾਏ। ਇਨ ਬਿਧ ਇਹੋ ਮਨ ਹਰਿਆ ਹੋਏ, ਹਰਿ ਹਰਿ ਨਾਮ ਜਪੇ ਦਿਨ ਰਾਤੀ। ਗੁਰਮੁਖ ਹਉਮੈ ਕੱਢੇ ਧੋਏ। ਰਹਾਉ। ਸਤਿਗੁਰ ਬਾਣੀ ਸ਼ਬਦ ਸੁਣਾਏ, ਇਹੋ ਜਗ ਹਰਿਆ ਸਤਿਗੁਰ ਭਾਏ। ਫਲ ਫੂਲ ਲਾਗੇ ਜਾਂ ਆਪੇ ਲਾਏ, ਮੂਲ ਲੱਗੇ ਤਾਂ ਸਤਿਗੁਰ ਪਾਏ। ਆਪ ਬਸੰਤ ਜਗਤ ਸਭ ਵਾੜੀ, ਨਾਨਕ ਪੂਰੇ ਭਾਗ ਭਗਤ ਨਿਰਾਲੀ। ਨਾਨਕ ਪੂਰੇ ਭਾਗ ਭਗਤ ਨਿਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।